ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਝੋਟੀਆਂ ਆ ਗਈਆਂ ਵੀਰੇ ਕੋਲੇ, ਰੇਟ ਜਾਇਜ਼ ਆ ਵੀਰਿਓ, ਵੀਡੀਓ ਐਂਡ ਤਾਈਂ ਜਰੂਰ ਵੇਖਿਓ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ, ਹੋਰ ਸੁਣਾਓ ਵੀਰੇ ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ, ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ ਠੀਕ ਠਾਕ ਜੀ? ਸਿੱਧਾ ਚਲੋ ਵਧੀਆ ਚਾਹੀਦਾ ਜੀ।
ਵਧੀਆ ਵੀਰੇ ਵਧੀਆ। ਹਾਂ ਵੀਰੇ, ਨਾਂ ਦੱਸਿਓ ਆਪਣਾ।
ਨਾਂ ਜੋਬਨ ਵੀਰ ਜੀ, ਪਿੰਡ ਹਰਦੋਰ ਵਾਲੇ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ,
ਤੇ ਫੋਨ ਨੰਬਰ ਚੁਰਾਸੀ ਤਿੰਨ ਚੁਹੱਤਰ ਤੇ ਬਾਈ ਨੌ ਪੱਚੀ।
ਫੋਨ ਨੰਬਰ ਵੀਰੇ? ਠੀਕ ਆ ਵੀਰੇ, ਤਿੰਨ ਪਸ਼ੂ ਆ ਗਏ ਕੋਲੇ ਫੇਰ ਹਨਾ, ਨਿੱਕੇ ਨਿੱਕੇ ਮੁੱਲ ਹੁੰਦੇ ਆ ਤਾਂ ਹੀ ਨਾ ਵੀਰੇ ਦੂਜੇ ਦਿਨ ਵੀਡੀਓ ਹੁੰਦੀ ਆ।
ਹਾਂਜੀ, ਤਿੰਨ ਪਸ਼ੂ ਆ ਗਏ ਵੀਰ ਜੀ, ਨਿੱਕੇ ਨਿੱਕੇ ਮੁੱਲ ਅੜੇ ਅੜੇ ਲੈਵੇ। ਹਾਂਜੀ, ਅੜੇ ਅੜੇ ਲੈਵੇ। ਹਾਂਜੀ ਹਾਂਜੀ, ਆ ਪਲੂਣ ਕੱਟੀਆਂ ਪਹਿਲਾਂ ਨਾ ਦੋ, ਇੱਕ ਦੂਜੇ ਸੂਏ ਝੋਟੀ ਆ।
ਭਲੂਣ ਕੱਟੀਆਂ। ਠੀਕ ਹੈ ਜੀ।
ਹਾਂਜੀ, ਤੋਹਫੇ ਲੈਂਦੇ ਫਿਰ ਵੀਰ ਜੀ ਕੱਢ ਕੇ। ਹਾਂਜੀ ਹਾਂਜੀ ਹਾਂਜੀ।
ਤੋਹਫੇ ਰੇਟ ਵੀਰ ਦਾ ਜਾਇਜ਼ ਹੁੰਦਾ ਵੀਰੇ, ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ। ਤਾਂ ਪਹਿਲੇ ਨੰਬਰ ਤੇ ਆ ਗਈ ਝੋਟੀ ਵੀਰੇ, ਨੀਲੀ ਰਾਵੀ ਟੇਡਾ ਕੱਟ।
ਨਹੀਂ ਵੀਰ ਜੀ, ਨੀਲੀ ਰਾਵੀ ਟੇਢੇ ਕੱਟ ਵਾਲੀ ਆ, ਵਿਖਾ ਲਓ ਟੇਢਾ ਕੱਟ।
ਠੀਕ ਹੈ ਜੀ।
ਹਾਂਜੀ, ਵੇਖੋ ਚੱਡੇ ਦੀ ਸਫਾਈ ਵਿਖਾਓ ਝੋਟੀ ਦੀ।
ਸਫਾਈਆਂ ਵੇਖੋ ਵੀਰੇ ਲੇਵੇ ਦੀਆਂ, ਬਹੁਤ ਸੋਹਣੀ।
ਹਾਂਜੀ, ਵੇਖੋ ਥੱਲੇ ਦੇ ਟਾਪੀ ਲਾਈ ਫਿਰਦੀ ਝੋਟੀ, ਮਗਰ ਕੱਟੀ ਵੀ ਜੀ ਚੰਗੇ ਸੀਮੈਂਟ ਦੀ ਕੱਟੀ ਵੀ।
ਵੀਰੇ ਬੱਚਾ ਕੀ ਪਾਲਿਆ ਇਹਨੇ? ਕੱਟੀ ਪਾਲੀ ਆ। ਖੋਲੋ ਵੀਰੇ ਤੋਰਾ ਵਿਖਾਈਏ ਇਹਦਾ।
ਹਾਂਜੀ, ਕੱਟੀ ਵੀ, ਟੇਢਾ ਕੱਟ ਝੋਟੀ ਦਾ ਵੀ।
ਟੇਡਾ ਕੱਟ ਆ ਗਿਆ, ਵੇਖੋ ਵੀਰੇ ਲੇਵਾ ਚੈੱਕ ਕਰ ਲਓ।
ਹਾਂਜੀ,
ਤਾਂ ਵੇਖੋ ਵੀਰੇ ਲੇਵਾ ਚੈੱਕ ਕਰ ਲਿਓ, ਸੋਹਣੀ ਝੋਟੀ ਆ, ਐ ਮਾਨਕੀ ਅੱਖ, ਟੇਡਾ ਕੱਟ, ਤਾਂ ਲੇਵੇ ਦੀਆਂ ਸਫਾਈਆਂ, ਕਿਆ ਬਾਤ ਹੈ ਜੀ।
ਸਫਾਈਆਂ ਵਿਖਾ ਲਓ ਚੱਡੇ ਦੀਆਂ ਵੀਰ ਜੀ, ਕੱਟੀ ਦੀਆਂ ਪਹਿਲਾਂ ਨੂੰ
ਬਹੁਤ ਸੋਹਣੀ ਝੋਟੀ ਆ ਵੀਰੇ, ਮਗਰ ਵੀ ਕੱਟੀ ਆ ਗਈ ਆ। ਤਾਂ ਲੇਵਾ ਲੂਆ ਚੈੱਕ ਕਰ ਲਿਓ, ਚੰਗੀ ਸੋਹਣੀ ਲੇਵੇ ਦੀ ਮਾਲਕਾ, ਕਿਆ ਬਾਤ ਹੈ ਜੀ, ਸੋਹਣੀ ਝੋਟੀ ਹੈ ਜੀ।
ਟੇਢਾ ਕੱਟ ਵੇਲਾ ਵੀਰ ਜੀ, ਲੱਭਦਾ ਨਹੀਂ ਆ, ਮਣਕੀ ਅੱਖਾਂ ਦੋਵੇਂ ਅੱਖਾਂ ਵੇਲੀਆਂ ਵਾ, ਟੇਢਾ ਕੱਟ ਇਹੋ ਜਿਹਾ ਲੱਭਦਾ ਨਹੀਂ ਆ।
ਟੇਡਾ ਕੱਟ ਟੇਡਾ ਕੱਟ, ਬਿਲਕੁਲ ਬਿਲਕੁਲ ਨਹੀਂ ਮਿਲਦਾ ਪਹਿਲਾਂ ਨਾ, ਕਿਆ ਬਾਤ ਆ, ਲੇਵਾ ਬਹੁਤ ਸ਼ਾਨਦਾਰ।
ਟੇਢਾ ਚੀਰ ਵੇਖੋ, ਪਹਿਲਾਂ ਝੋਟੀ ਆ ਵੀਰ ਜੀ। ਹਾਂਜੀ, ਪਹਿਲਾਂ ਨਾ ਪਹਿਲਾਂ ਨਾ ਕੱਦ ਤੇ ਥਣ ਥੁਣ ਦਿਖਾ ਲਓ ਤੇ ਲੇਵਾ ਲਾਵਾ ਦਿਖਾ ਲਓ ਝੋਟੀ ਦਾ।
ਬੱਚਾ ਬੱਚਾ ਵੀ ਕੱਟੀ ਆ ਗਈ,
ਬੱਚਾ ਵੀ ਮਗਰ ਕੱਟੀ ਵੀਰ ਜੀ, ਕੱਦ ਦਿਖਾ ਲਓ ਝੋਟੀ ਦਾ, ਵਜਨ ਦਿਖਾ ਲਓ, ਸਫਾਈਆਂ ਬਹੁਤ ਸ਼ਾਨਦਾਰ।
ਕਿਆ ਬਾਤ।
ਚਵਾ ਲੱਗਾ ਕਿਤੇ ਝੋਟੀ ਨੂੰ, ਕਾਦੀਆਂ ਹੀ ਬਾਤਾਂ। ਨਿੱਕਾ ਜਿਹਾ ਬੱਚਾ ਬਿਠਾ ਕੇ ਚਵਾ ਲਓ ਭਲਾ।
ਕਿੰਨੀਆਂ ਧਾਰਾਂ ਵੀਰੇ ਥੱਲੇ?
ਧਾਰਾਂ ਵੀਰ ਜੀ ਇਹਦੇ ਕੋਲ ਦਸ ਕਿੱਲੋ ਹੋਊਗਾ, ਪਰ ਨੌ ਕਰਕੇ ਦਾਂਗੇ।
ਦਸ ਕਿਲੋ ਜੀ। ਬਿਲਕੁਲ।
ਹਾਂਜੀ, ਕੱਦ ਕਾਠ ਵਾਲੀ ਵੱਡੀ ਝੋਟੀ ਹੈ ਵੀਰ ਜੀ।
ਬਾਕੀ ਵੀਰੇ ਉਹ ਕੱਦ ਕਾਠ ਵਾਲੀ ਆ, ਵੱਡੀ ਝੋਟੀ ਆ, ਤਾਂ ਮਗਰ ਵੀ ਕੱਟੀ ਆ ਗਈ ਇਹਦੇ।
ਹਾਂਜੀ ਹਾਂਜੀ, ਸਫਾਈਆਂ ਬੜੀਆਂ ਝੋਟੀ ਦੀਆਂ। ਹਾਂਜੀ,
ਤਾਂ ਵੀਰੇ ਇਹਦੇ ਮੁੱਲ?
ਮੁੱਲ ਦੇ ਵਿੱਚ ਝੋਟੀ ਦਾ ਵੇਖੋ ਕੁਝ ਨਹੀਂ ਆ, ਜਿਸ ਤਰ੍ਹਾਂ ਦਾ ਹੈ ਨਾ ਇਹਦਾ ਰਫਰਵਾਨ ਝੋਟੀ ਦਾ ਵੇਖੋ, ਬੰਤਰ ਬਹੁਤ ਸ਼ਾਨਦਾਰ ਆ ਚੱਡੇ ਦੀ ਵਿਖਾਓ।
ਬਿਲਕੁਲ ਬੰਤਰ, ਬਿਲਕੁਲ ਬਿਲਕੁਲ ਬਹੁਤ ਸ਼ਾਨਦਾਰ ਝੋਟੀ,
ਹਾਂਜੀ ਹਾਂਜੀ, ਸਫਾਈ ਸਫਾਈ ਦਿਖਾ ਲਓ ਝੋਟੀ ਦੀ।
ਕਿਆ ਬਾਤ, ਥਣ ਬੜਾ ਪਿਆਰਾ ਲੱਗਿਆ।
ਥਣਾ ਦਾ ਬਹੁਤ ਵਧੀਆ ਗੈਸ ਆ ਜਾ, ਪਹਿਲਾਂ ਨੇ ਬਹੁਤ ਵਧੀਆ ਕੱਢਦੀ ਆ ਪਸਮ ਕੇ ਵੀ ਜੀ, ਹੋਰ ਕੱਢਦੀ ਆ ਜੇ ਕੋਈ ਆਪਾਂ ਪਸਮਾਨ ਨਹੀਂ ਤੁਹਾਨੂੰ ਪਤਾ ਨੂੰ ਲੱਗਾ, ਕੋਈ ਡੋਕਾ ਨਹੀਂ ਥਣ ਤੇ ਨੇ ਪਾਇਆ ਝੋਟੀ ਨੇ।
ਠੀਕ ਹੈ ਜੀ। ਮੁੱਲ ਵੀਰੇ?
ਟੇਡਾ ਕਾਟਾ ਵੀਰ ਜੀ ਝੋਟੀ ਦਾ। ਮੁੱਲ ਵੀਰ ਜੀ ਇਹਦਾ ਝੋਟੀ ਦਾ ਤੇ ਕਰ ਨੂੰ ਭਲਾ ਪਚਾਸੀ ਕਰ ਲਈਏ, ਨੱਬੇ ਕਰ ਲਈਏ ਤਾਂ ਹੀ ਵਿਕ ਜਾਂਦੀ।
ਹਾਂਜੀ, ਕਿਆ ਬਾਤ ਹੈ ਜੀ, ਜੈ ਜੀ।
ਦੋ ਛੱਡਦੀ ਅਸੀਂ ਜੋ
ਠੀਕ ਹੈ ਜੀ, ਰੇਟ ਬੜਾ ਜੇ।
ਪਝੱਤਰ ਹਜ਼ਾਰ ਦੀ ਵੀਰ ਜੀ ਦੇ ਦੇਣੀ ਝੋਟੀ ਆਪਾਂ, ਪਝੱਤਰ ਦੀ ਹਾਂ ਨਾ ਝੋਟੀ ਵੀਰ ਜੀ ਦੇ ਦੇਣੀ ਆਪਾਂ, ਆਪ ਜੀ ਛੋਟ ਹੀ ਕਰਨੀ ਬਾਅਦ ਚੋਂ।
ਹਾਂ ਨਾ ਪਝੱਤਰ ਦੀ, ਕਿਆ ਬਾਤ ਹੈ। ਵੇਖੋ ਵੀਰੇ ਰੇਟ ਚੈੱਕ ਕਰ ਲਓ ਵੀਰ ਦਾ, ਨੀਲੀ ਰਾਵੀ
ਹਾਂਜੀ, ਟੇਡਾ ਕੱਟ ਦੁੱਧ ਦਸ ਦਸ ਕਿੱਲੋ ਹੋਊਗਾ ਵੀਰ ਜੀ, ਨਵਾਂ ਦੀ ਗਰੰਟੀ।
ਨੌਵਾਂ ਦੀ ਗਰੰਟੀ, ਤਾਂ ਹਾਂ ਨਾ,
ਹਾਂਜੀ, ਨਵਾਂ ਦੀ ਗਰੰਟੀ ਵੀਰ ਜੀ। ਹਾਂ ਨਾ ਵੀਰ ਜੀ ਪਝੱਤਰ ਹਜ਼ਾਰ ਦੀ।
ਕਿਆ ਬਾਤ ਹੈ, ਸੋਹਣੀ ਝੋਟੀ ਆ ਗਈ ਵੀਰਿਓ, ਬਿਲਕੁਲ
ਹਾਂਜੀ, ਟੇਢੇ ਕੱਟ ਵਾਲੀ ਪਹਿਲਾਂ ਝੋਟੀ, ਵੱਡਾ ਕੱਦ, ਨੌ ਕਿਲੋ ਦੁੱਧ ਵੀਰ ਜੀ ਤਿਆਰ ਮੌਕੇ ਤੇ।
ਬਹੁਤ ਜਾਇਜ਼ ਰੇਟ ਆ ਵੀਰਿਓ।
ਹਾਂਜੀ, ਨਿੱਕੇ ਨਿੱਕੇ ਤੁਹਾਨੂੰ ਪਤਾ ਮੁੱਲ।
ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾਂ ਵੀ ਹੋ ਜੂ।
ਹਾਂਜੀ, ਨਿੱਕੇ ਨਿੱਕੇ ਤੁਹਾਨੂੰ ਪਤਾ ਮੁੱਲ ਪਾਈਦਾ। ਹਾਂਜੀ, ਆਹ ਦੂਜੇ ਨੰਬਰ ਤੇ ਝੋਟੀ ਵੀਰ ਜੀ ਸੂਈ ਆ, ਜਿਹਨੂੰ ਤੀਜਾ ਦਿਨ ਆ।
ਦੂਜੇ ਨੰਬਰ ਤੇ ਆ ਗਈ ਵੀਰੇ, ਤੀਜੇ ਦਿਨ
ਹਾਂਜੀ, ਇਹਦੇ ਕੋਲ ਹੋਊਗਾ ਅੱਠ ਕਿਲੋ, ਕੋਈ ਦੁੱਧ ਲਾ ਲੇ, ਕੋਈ ਬੋਲਾ ਲਾ ਲੇ।
ਅੱਠ ਕਿਲੋ ਬੋਲਾ ਜਾਂ ਦੁੱਧ ਲਾ ਲਓ।
ਹਾਂਜੀ, ਝੋਟੀ ਦੀਆਂ ਇਹਦੀਆਂ ਬਹੁਤ ਜ਼ਿਆਦੀਆਂ ਸਫਾਈਆਂ।
ਤਾਂ ਬਹੁਤ ਚੰਗੀ ਝੋਟੀ ਆ ਬਈ ਇਹ ਵੀ।
ਇਹ ਦੂਜਾ ਸੂਆ ਪਿਓਰ ਵੀਰ ਜੀ, ਬੱਚਾ ਮਗਰ ਵੀਰ ਜੀ ਤੇ ਕੱਟਾ ਵਾ।
ਬੱਚਾ ਕੀ ਪਾਲਿਆ ਇਹਨੇ? ਕੱਟਾ ਆ ਗਿਆ, ਥਣ ਨੌ ਕਾਲਾ।
ਹਾਂਜੀ, ਇਹਨੇ ਕੱਟਾ ਪਾਇਆ। ਥਣ ਨੋਕਾ, ਥਣ ਬਹੁਤ ਸਪੈਸ਼ਲ ਕੱਢਦੀ ਵੀਰ ਜੀ।
ਠੀਕ ਹੈ ਜੀ।
ਆ ਗਈ ਲੱਗਦੀ ਵੀਰੇ, ਆ ਗਈ।
ਹਾਂਜੀ, ਪਸੰਦ ਪਈ ਵੀਰ ਜੀ।
ਬੰਦ ਬੱਚਾ। ਤਾਂ ਵੇਖੋ ਵੀਰਿਓ, ਕਿਆ ਬਾਤ ਹੈ, ਥਣ ਬੜਾ ਸਪੈਸ਼ਲ ਹਨਾ, ਨੋ ਕਾਲਾ ਨੋ ਕਾਲਾ,
ਥਾਣਾ ਵਿਖਾ ਲਓ, ਥਾਣਾ ਵਿਖਾ ਲਓ, ਕੜਾ ਸਪੈਸ਼ਲ ਕੱਢਦੀ ਨੋ ਕਲਾ ਥਾਣੇ ਲੱਗਾ ਬਹੁਤ ਸਪੈਸ਼ਲ ਝੋਟੀ ਨੂੰ। ਚਵਾ ਇੱਧਰ ਦੇਖੋ ਵੀਰ ਜੀ, ਹੱਥ ਲਾਉਣ ਦੀ ਵੀ ਨਹੀਂ ਲੋੜ, ਇੰਨਾ ਡਾਢਾ ਚਵਾ,
ਕਿਆ ਬਾਤ ਹੈ, ਬਹੁਤ ਸੋਹਣਾ ਚਵਾ ਲੱਗਿਆ ਹਨਾ।
ਬਹੁਤ ਸਪੈਸ਼ਲ ਚਵਾ ਲੱਗਾ ਵੀਰ ਜੀ। ਇੱਧਰ ਦੇਖੋ ਥਣਾ ਦਾ ਚੌਵੇਂ ਗਿਰ ਲੱਗਿਆ ਵੈਸੇ ਜੀ ਬੜੇ ਤੇ ਧਾਰ ਲੈਂਦੀ ਬਾਕੀ ਝੋਟੀ ਵੀਰ ਜੀ।
ਠੀਕ ਹੈ ਵੀਰੇ, ਤੋਰੋ। ਬਿਲਕੁਲ ਤੋਰੋ ਵੀਰੇ।
ਤੋਰ ਬਣਾ
ਵੇਖੋ ਵੀਰੇ, ਬਹੁਤ ਸੋਹਣੀ ਝੋਟੀ ਆ, ਚਵਾ ਇੱਕ ਨੰਬਰ ਲੱਗਿਆ,
ਅੱਠ ਕਿਲੋ ਬੋਲਾ ਵੀਰ ਜੀ ਤਿਆਰ ਆ, ਕੋਈ ਦੁੱਧ ਲਾ ਲੇ, ਕੋਈ ਬੋਲਾ ਲਾ ਲੇ।
ਤਾਂ ਅੱਠ ਕਿਲੋ ਬੋਲਾ। ਤੇ ਥਣ ਦੀ ਕੁਆਲਿਟੀ ਚੈੱਕ ਕਰ ਲਓ, ਕੀ ਕਹਿਣੇ ਆ।
ਤੀਜਾ ਥਣਾ ਦਾ ਗੈਸ ਅੱਜ ਵੀਰ ਜੀ ਬਹੁਤ ਕਹਿਣੇ ਕਾਹਦੀਆਂ ਗੱਲਾਂ,
ਤੋਰੋ ਵੀਰੇ। ਤਾਂ ਵੇਖੋ ਵੀਰੇ, ਤੋਰਾ ਚੈੱਕ ਕਰ ਲਓ ਝੋਟੀ ਦਾ, ਤੇ ਲੇਵੇ ਦੀਆਂ ਸਫਾਈਆਂ ਚੈੱਕ ਕਰੋ, ਕੀ ਬਾਤ ਹੈ ਜੀ, ਬਹੁਤ ਸ਼ਾਨਦਾਰ ਲੇਵਾ ਲੱਗਿਆ ਵੀਰਿਓ।
ਬਹੁਤ ਸੋਹਣੀ ਹੈ ਜੀ, ਪਲੀ ਜੁੜੀ ਆ।
ਤਾਂ ਚਵਾ ਵੀ ਇੱਕ ਨੰਬਰ, ਤਾਂ ਬਹੁਤ ਸੋਹਣੀ ਝੋਟੀ ਆ ਜੀ,
ਚੱਲ ਇਧਰੋਂ ਹੀ ਦਿਖਾ ਲਓ ਵੀਰ ਜੀ ਥਣਾ ਦਾ ਗੈਸ ਅੱਜ।
ਬਹੁਤ ਚੰਗੀ ਝੋਟੀ ਆ। ਇਹ ਦੁੱਧ ਫਿਰ ਚੰਗਾ ਚਵਾ ਜੂ ਵੀਰੇ।
ਹਾਂਜੀ ਵੀਰ ਜੀ, ਦੁੱਧ ਐਨ ਘੁਮਾ ਕੇ ਦਿਖਾ, ਘੁਮਾ
ਤੇ ਵੇਖੋ ਵੀਰੇ, ਸੋਹਣੀ ਝੋਟੀ ਆ, ਫੇਸ ਕੁਆਲਿਟੀ ਤੋਂ ਲੈ ਕੇ ਤੇ ਲੇਵੇ ਦੀ ਕੁਆਲਿਟੀ ਤੱਕ ਫੁੱਲ ਸੋਹਣੀ, ਨੋਕ ਵਾਲਾ ਥਣ, ਕੀ ਬਾਤ ਹੈ,
ਇੱਧਰ ਦਿਖਾ ਲਓ ਵੀਰ ਜੀ। ਠੰਡੀ ਸੀਲ ਬੜੀ ਵੇਖੋ ਵੀਰ ਜੀ, ਭਲਾ ਇੱਥੇ ਬੈਠੇ ਰਹੋ।
ਕੀ ਬਾਤ ਹੈ, ਸੋਹਣੀ ਝੋਟੀ ਆ ਗਈ ਬਈ,
ਇੱਧਰ ਦੇਖੋ, ਇਹਨੂੰ ਕੋਈ ਪਰਵਾਹ ਹੀ ਨਹੀਂ ਬੱਚੇ ਦੀ।
ਕੀ ਬਾਤ ਹੈ,
ਪਹਿਲਾਂ ਨੂੰ ਦੂਜਾ ਸੂਆ, ਦੂਜਾ ਸੂਆ ਝੋਟੀ ਵੀਰ ਜੀ, ਨਹੀਂ ਤੇ ਤੁਹਾਨੂੰ ਪਤਾ ਵੇਖੋ ਝੋਟੀਆਂ ਬਹਿ ਨਹੀਂ ਦਿੰਦੀਆਂ।
ਬਹੁਤ ਚੰਗੀ ਝੋਟੀ ਆ ਵੀਰੇ, ਇੱਕ ਨੰਬਰ ਚਵਾ ਲੱਗਿਆ।
ਬਹੁਤ ਸਪੈਸ਼ਲ। ਹਾਂਜੀ
ਜਾਂਦੇ ਵੀਰੇ, ਜਾਂਦੇ ਜਾਂਦੇ। ਤਾਂ ਵੇਖੋ ਵੀਰੇ, ਚੰਗੀ ਝੋਟੀ ਆ ਗਈ ਹੈ ਵੀਰੇ ਕੋਲੇ, ਤਾਜੀ ਸੂਈ ਆ, ਨੋਕ ਵਾਲਾ ਥਣ ਆ ਗਿਆ, ਚਵਾ ਇੱਕ ਨੰਬਰ, ਤਾਂ ਲੇਵੇ ਤੋਂ ਲੈ ਕੇ ਫੇਸ ਦੀ ਕੁਆਲਿਟੀ ਤੱਕ ਚੰਗੀ ਸੋਹਣੀ ਟੌਪ ਕਲਾਸ ਝੋਟੀ ਆ ਵੀਰਿਓ। ਤਾਂ ਬੇਚਿੰਤ ਬੇਫਿਕਰ ਹੋ ਕੇ ਦੂਰੋਂ ਆਓਗੇ ਚੱਲ ਕੇ, ਤੁਸੀਂ ਛੱਡ ਕੇ ਨਹੀਂ ਜਾਂਦੇ ਇਹਨਾਂ ਨੂੰ, ਕਿਉਂਕਿ ਲੇਵੇ ਵਾਲੀਆਂ ਝੋਟੀਆਂ ਨੇ, ਥਣ ਭਾਂਡੇ ਵਾਲੀਆਂ ਨੇ। ਤਾਂ ਰੇਟ ਦੀ ਗੱਲ ਕਰੀਏ, ਰੇਟ ਵੀ ਜਾਇਜ਼ ਆ ਵੀਰੇ।
ਬਾਕੀ ਵੀਰ ਜੀ ਪਲੀ ਜੁੜੀ ਆ, ਬਾਕੀ ਵੀਰ ਜੀ ਪਲੀ ਜੁੜੀ ਝੋਟੀ ਆ ਇਹ, ਬਾਕੀ ਪਲੀ ਜੁੜੀ ਝੋਟੀ ਆ ਵੀਰ ਜੀ, ਕੋਈ ਲਿੱਸੀ ਨਹੀਂ ਆ, ਕੋਈ ਲਿੱਸੀ ਨਾ ਮੰਨ ਕੇ ਆਵੇ।
ਇਹ ਕਿੰਨੇ ਦੀ? ਬਿਲਕੁਲ, ਕਿੰਨੇ ਦੀ ਵੀਰੇ?
ਤੁਹਾਨੂੰ ਪਤਾ ਇਹ ਸੂਈ ਆ ਵੀਰ ਜੀ, ਤਾਂ ਵੀ ਝੋਟੀ ਨਾਲ ਕੋਈ ਲੱਪਾ ਛੱਪਾ ਨਹੀਂ ਲਾਇਆ।
ਹਾਂਜੀ,
ਅੱਜ ਤੀਜਾ ਚੌਥਾ ਦਿਨ ਆ ਸੂਈ ਨੂੰ, ਕੋਈ ਲੱਪਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਬਾਕੀ ਠੰਡੀਆਂ ਸੀਲਾਂ ਬੜੀਆਂ, ਸਫਾਈਆਂ ਸਫਾਈਆਂ ਬੜੀ ਆ ਵੇਖੋ ਚੱਡਾ।
ਸੀਲ ਉਸ ਲੱਗਾ, ਸਫਾਈ ਤਾਂ ਬਹੁਤ ਆ, ਬਹੁਤ ਟੌਪ ਕਲਾਸ ਝੋਟੀ ਆ ਵੀਰੇ।
ਹਾਂਜੀ, ਬਹੁਤ ਸ਼ਾਨਦਾਰ ਲੱਗਾ। ਹਾਂਜੀ, ਮਗਰ ਕਟਾ ਹੱਥ ਨਾਲ ਦਾ ਮੁੱਲ ਇਹਦੇ ਵੀਰ ਜੀ ਦੇ ਦਈਏ ਹਾਂ ਨਹੀਂ ਅੱਸੀ ਹਜ਼ਾਰ ਦੀ।
ਮੁੱਲ ਅੱਸੀ ਦੀ?
ਹਾਂਜੀ
ਕਿੱਥੋਂ ਲਿਆਂਦੇ ਕੱਢ ਕੱਢ ਇਹੋ ਜਿਹੇ ਸ਼ਿਕਾਰ?
ਵੀਰ ਜੀ, ਇਸ ਤਰ੍ਹਾਂ ਹੀ ਭਾਅ ਨਾਲ ਲਈਦੇ ਆ ਝੋਟੀ ਦੇ ਵਿੱਚ, ਤੁਹਾਨੂੰ ਪਤਾ ਵਧੀਆ ਪਚਾਨਵੇਂ ਪਚਾਨਵੇਂ ਦੀਆਂ ਵੀ ਗੱਡੀਆਂ, ਲੱਖ ਲੱਖ ਦੀਆਂ ਵੀ ਗੱਡੀਆਂ, ਪਰ ਤੁਹਾਨੂੰ ਤਾਂ ਆਪਾਂ ਨੂੰ ਭਾਅ ਨਾਲ ਮਿਲਦੇ ਡੰਗਰ ਤੇ ਆਪਾਂ ਵੀ ਭਾਅ ਨਾਲ ਦੇਣੇ ਹੁੰਦੇ ਆ ਵੀਰ ਜੀ।
ਹਾਂਜੀ ਹਾਂਜੀ ਵੀਰੇ, ਕਿੰਨੇ ਦੀ? ਹਾਂ ਆਹ ਹੁਣ ਛੋਟ ਹੋ ਜੂ ਵਿੱਚੋਂ ਅੱਸੀ ਤੋਂ,
ਕਰ ਦਾਂਗੇ ਵੀਰ ਜੀ,
ਯਾਰ ਇੱਕ ਛੱਡ ਦੋ,
ਦੋ ਹੋਰ ਛੱਡ ਦਈਏ,
ਸਤੱਤਰ ਦੀ।
ਸਤੱਤਰ ਦੀ ਹਾਂ ਨਹੀਂ ਵੀਰ।
ਕਿਆ ਬਾਤ ਆ। ਬਾਕੀ ਕੋਈ ਫੋਨ ਲਾ ਲੇ।
ਫੋਨ ਲਾਵੇ ਭੈਣ ਭਰਾ, ਬਾਕੀ ਫਿਰ ਤੁਹਾਨੂੰ ਪਤਾ ਮੋੜਦੇ ਨਹੀਂ।
ਤਾਂ ਵੇਖੋ ਵੀਰੇ, ਰੇਟ ਤੁਸੀਂ ਚੈੱਕ ਕਰ ਲਏ ਵੀਰ ਦੇ, ਹਰੇਕ ਵੀਡੀਓ 'ਚ ਰੇਟ ਐਵੇਂ ਹੁੰਦੇ ਆ, ਕੋਈ ਪਝੱਤਰ, ਕੋਈ ਸਤੱਤਰ, ਛਿਹੱਤਰ, ਜਾਇਜ਼ ਆ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਪਤਾ ਨਿੱਕੇ ਨਿੱਕੇ ਆਪਾਂ ਮੁੱਲ ਫੇਰ ਤੁਰ ਕੇ ਲਈਦੀਆਂ।
ਬਾਕੀ ਤੁਸੀਂ ਫੋਨ ਲਾ ਲਿਓ ਜੀ।
ਹਾਂਜੀ ਹਾਂਜੀ, ਤੁਹਾਨੂੰ ਪਤਾ ਅੱਸੀ ਨਹੀਂ ਟੱਪਣ ਦਈਦਾ ਵੀਰ ਜੀ, ਕਿਸੇ ਵਾਲੇ ਡੰਗਰ ਮਹਿੰਗਾ ਵਾਲੇ ਫੇਰ ਅੱਸੀ ਟੱਪਣ ਦਈਦਾ।
ਹਾਂਜੀ ਹਾਂਜੀ ਬਿਲਕੁਲ, ਨਹੀਂ ਚੰਗੀ ਝੋਟੀ ਆ, ਰੇਟ ਜਾਇਜ਼ ਆ।
ਹਾਂਜੀ ਹਾਂਜੀ ਹਾਂਜੀ।
ਹਾਂ ਵੀਰੇ, ਅਗਲੇ ਬੰਨੇ ਆ ਗਈ ਫਿਰ ਨੀਲੀ ਦਾ ਵਿੱਚ,
ਅਗਲੇ ਬੰਨੇ ਵੀਰ ਜੀ ਨੀਲੀ ਰਵੀ ਪਿਓਰ, ਚਾਰੇ ਖੁਰ ਧੋਤੇ ਵੀ ਝੋਟੀ ਦੇ।
ਚਾਰੇ ਖੁਰ ਤੋਂ ਤੇ।
ਹਾਂਜੀ, ਸੱਤ ਕਿਲੋ ਦੂ ਮਹੀਂ ਕੋ।
ਬਿਲਕੁਲ ਬਿਲਕੁਲ ਸਿਕਸ, ਠੀਕ ਆ ਜੀ।
ਹਾਂਜੀ, ਦੂਜਾ ਸੂਆ ਝੋਟੀ ਆ, ਦੋਵੇਂ ਅੱਖਾਂ ਬਿੱਲੀਆਂ ਵਾ।
ਦੂਸਰਾ ਬਿੱਲੀਆਂ,
ਹਾਂਜੀ, ਕੁੰਡਾ ਸਿੰਗ ਆ, ਨਿੱਕਾ ਕੁੰਡਾ ਸਿੰਗ ਆ, ਵੀਡੀਓ ਤੇ ਬੜਾ ਵੱਡਾ ਲੱਗਦਾ ਵੇ।
ਠੀਕ ਆ ਜੀ।
ਹਾਂਜੀ ਤੇ ਹਾਂਜੀ ਹਾਂਜੀ, ਕੱਦ ਕਾਠ ਬਹੁਤ ਵੱਡਾ ਝੋਟੀ ਦਾ, ਸਿੰਗਲ ਹੱਡੀ ਆ ਵੇਖੋ ਵੀਰ ਜੀ, ਵੱਡੀ ਝੋਟੀ ਆ।
ਕੁੰਡਾ ਸਿੰਗ ਆ ਗਿਆ। ਇਹ ਇਹ ਕਦੋਂ ਦੀ ਸੂਈ ਆ?
ਇਹਦੇ ਵੀਰ ਜੀ ਉਹ ਉੱਚਾ ਬੱਚਾ ਵਾ ਇਹਦਾ, ਆ ਉੱਚਾ ਬੱਚਾ ਢਾਈਆਂ ਦਿਨਾਂ ਦਾ ਕੱਟਾ ਹੈਗਾ ਵਾ ਜੇ।
ਅੱਛਾ, ਉੱਚਾ ਬੱਚਾ। ਇਹ ਆਹ ਕੱਟਾ ਜੀ,
ਹਾਂਜੀ, ਇਹ ਕੱਟਾ ਵਾ, ਉਹ ਕੱਟੇ ਨਾਲ ਚੋ ਲੈਂਦੇ ਰਹੇ ਆ ਜੇ ਆਪਾਂ।
ਕੱਟੇ ਨੇ ਚੁੰਦੇ ਆ ਜੀ।
ਹਾਂਜੀ, ਕੱਟੇ ਨਾਲ ਚੋਂਦੇ ਆ, ਮਿਲਦੀ ਕੱਟੇ ਨਾਲ ਦੋਵੇਂ ਟਾਈਮ।
ਅੱਛਾ ਅੱਛਾ, ਕੱਟੇ ਨਾਲ ਮਿਲਦੀ ਆ। ਖੋਲੋ ਵੀਰੇ, ਤਾਂ ਵੇਖੋ ਵੀਰੇ।
ਹਾਂਜੀ, ਕੱਟੇ ਨਾਲ ਮਿਲਦੀ ਆ। ਇਹ ਕੱਟੇ ਨਾਲ ਹੀ ਜਾਂਦੇ ਤੇ ਕੱਟੇ ਨਾਲ ਹੀ।
ਕਰਦੀ ਤਾਈਆਂ ਨੂੰ ਵੱਧ ਅਜੇ ਵੀ,
ਅੱਛਾ ਜੀ,
ਹਾਂਜੀ,
ਅਜੇ ਵੀ ਨਾ ਨਾਲ ਹੀ ਜਾਂਦੀ ਇਹਦੇ ਦੁੱਧ ਪਾਣੀ ਪੀਣੀ।
ਵੇਖੋ ਵੀਰੇ, ਬੱਚੇ ਤਾਂ ਕਾਫੀ ਤੇਜ਼ ਕਰਦੀ ਵੀਰ ਜੀ ਜਾਂਦੇ।
ਅਜੇ ਬੜਾ ਕਰਦੀ ਹੈ ਬਾਬਾ ਚਲਾ।
ਠੀਕ ਹੈ, ਸਫਾਈਆਂ ਬਹੁਤ ਨੇ ਵੀਰੇ, ਕਿਆ ਬਾਤ ਹੈ।
ਸਫਾਈ ਵਿਖਾ ਲਓ ਮੈਂ ਦੀ ਝੋਟੀ ਦੀ। ਹਾਂਜੀ, ਥਣ ਥੁਣ ਬਹੁਤ ਸਪੈਸ਼ਲ ਲੱਗਾ, ਚਵਾ ਬੜਾ ਲੱਗਾ, ਨੋਕ ਵਾਲਾ ਥਣ।
ਥਣ ਬੜਾ ਐ ਨੋਕ ਵਾਲੇ ਕਿੱਲੇ ਕੱਢੇ ਆ ਥਣ ਵਾਲੇ।
ਹਾਂਜੀ ਵੀਰ ਜੀ, ਝੋਟੀ ਨੇ ਵੱਡੀ ਝੋਟੀ ਹੈ ਬਾਕੀ ਵੀਰ ਜੀ।
ਵੇਖੋ ਵੀਰੇ, ਬਹੁਤ ਚੰਗੀ ਆ ਵੀਰੇ, ਲੇਵੇ ਦੀ ਸਫਾਈ ਬਹੁਤ ਆ, ਥਣ ਬੜਾ ਪਿਆਰਾ ਲੱਗਿਆ।
ਹਾਂਜੀ, ਕੱਦ ਕਾਠ ਬਹੁਤ ਸ਼ਾਨਦਾਰ ਲੱਗਾ। ਹਾਂਜੀ ਹਾਂਜੀ ਵੀਰ ਜੀ, ਸਫਾਈਆਂ ਬੜੀਆਂ।
ਤਾਂ ਵੇਖੋ ਵੀਰੇ, ਸਿੰਗ ਸੁੰਗ ਵੀ ਸੋਹਣਾ ਲੱਗਿਆ,
ਬਾਕੀ ਦੋਵੇਂ ਮਣਕੀ ਆਖਾ, ਚਾਰੇ ਵੀਰ ਜੀ ਖੁਰ ਧੋਤੇ ਆ, ਨੀਲੀ ਚ ਆਉਂਦੀ ਆ ਵੀਰ ਜੀ।
ਖੁਰ ਧੋਤੇ ਆ ਬਿਲਕੁਲ, ਬਹੁਤ ਸੋਹਣੀ ਟੌਪ ਕਲਾਸ ਆ ਵੀਰੇ ਜਾਂਦੇ।
ਹਾਂਜੀ,
ਤਾਂ ਵੇਖੋ ਵੀਰੇ, ਕਿਆ ਬਾਤ ਹੈ ਜੀ।
ਚੱਡੇ ਦੀ ਸਫਾਈ ਵਿਖਾਓ ਵੀਰ ਜੀ ਝੋਟੀ ਦੀ।
ਤਾਂ ਵੀਰੇ ਮਗਰ ਬੱਚਾ ਵੀ ਪਲਿਆ ਹਨਾ, ਕੱਟਾ ਕੱਟਾ ਆ ਗਿਆ।
ਹਾਂਜੀ, ਬੱਚਾ ਵੀ ਪਲਿਆ ਵੀਰ ਜੀ, ਮੁੱਲ ਵੀ ਨਿੱਕਾ ਜਿਹਾ ਵੀਰ ਜੀ, ਤੋਹਫਾ ਹੀ ਗਿਫਟ ਹੀ ਦੇ ਦੇਣਾ ਆਪਾਂ ਵੀਰ ਜੀ ਇਹ।
ਕਿੰਨੇ ਦੀ ਵੀਰੇ? ਜੈ ਜੀ।
ਹਾਂਜੀ ਵੀਰ ਜੀ, ਦੁੱਧ ਸੱਤ ਕਿਲੋ ਵਾ, ਸੱਤ ਕਿਲੋ ਗਰੰਟੀ ਵਾਲਾ ਹੋਊਗਾ, ਕਹਿਣ ਵਾਲਾ ਨਾ ਹੋਊਗਾ ਕੋਈ ਵੀ।
ਹਾਂਜੀ ਠੀਕ ਹੈ ਜੀ,
ਤਸੱਲੀ ਕਰਕੇ ਖੜੇ ਵੇਖੋ, ਥਣਾ ਦਾ ਗੈਪ ਸੱਜ ਚਵਾ ਸਫਾਈ ਦਿਖਾ ਲਓ ਵੀਰ ਜੀ। ਸੱਜਰ ਬਾਰਾਂ ਤੇਰਾਂ ਕਿਲੋ ਦਿੰਦੀ ਝੋਟੀ ਦੁੱਧ।
ਕੋਈ ਸ਼ੱਕ ਨਹੀਂ, ਬਿਲਕੁਲ ਇਹ ਵਾ ਦੱਸੀ ਹੁੰਦਾ।
ਹਾਂਜੀ, ਵੱਡੀ ਝੋਟੀ ਹੈ ਬਾਕੀ, ਇੱਕ ਨਿੱਕੀ ਜਿਹੀ ਨਹੀਂ ਹੈ, ਕੱਦ ਕਾਠ ਵੇਖੋ ਕਿੱਡਾ ਵਾ।
ਹੂੰ
ਹਾਂਜੀ ਤੇ ਵੀਰ ਜੀ, ਜੇ ਕੱਟਾ ਲਊਗਾ ਕੋਈ ਫਿਰ ਸੱਠ ਹਜ਼ਾਰ ਦੀ, ਤੇ ਕੱਟੇ ਤੋਂ ਬਿਨਾਂ ਪਚਵੰਜਾ ਹਜ਼ਾਰ ਦੀ।
ਪਚਵੰਜਾ ਦੀ, ਕਿਆ ਬਾਤ ਹੈ।
ਹਾਂਜੀ, ਪਚਵੰਜਾ ਹਜ਼ਾਰ ਦੀ
ਤੇ ਸੱਠ ਚੋਂ ਵੀ ਉਦਾਂ ਛੋੜ ਕਰ ਦਿਓ ਕੋਈ ਨਾ ਯਾਰ, ਹਨਾ, ਜਾਣ ਦਿਓ ਨਾਲ ਹੀ ਬੱਚਾ ਹਨਾ, ਕਿਉਂਕਿ ਬੱਚੇ ਨਾਲ ਮਿਲਦੀ ਆ ਅਠਵੰਜਾ ਹਜ਼ਾਰ ਦੀ।
ਆ ਛੋੜ ਕਰ ਦਾਂਗੇ ਵੀਰ ਜੀ, ਅਠਵੰਜਾ ਹਜ਼ਾਰ ਦੀ ਕੱਟੇ ਨਾਲ ਦੇ ਦਾਂਗੇ। ਹਾਂਜੀ, ਅਠਵੰਜਾ ਹਜ਼ਾਰ ਦੀ ਦੇ ਦਾਂਗੇ ਆ, ਬੱਚੇ ਨਾਲ ਮਿਲਦੀ ਹੈ ਵੀਰ ਜੀ। ਹਾਂਜੀ, ਅਠਵੰਜਾ ਹਜ਼ਾਰ ਦੇ ਵਿੱਚ ਦੇ ਦਾਂਗੇ ਬਾਕੀ।
ਤੇ ਵੀਰ ਜੀ ਅਠਵੰਜਾ ਹਜ਼ਾਰ ਦੀ ਹੋ ਜੂ, ਚੰਗੀ ਹੈ ਜੀ ਥਣ ਲੇਵੇ ਵਾਲੀ, ਮੋੜ ਦੇ ਨਹੀਂ।
ਹਾਂਜੀ, ਬਾਕੀ ਕੋਈ ਭੈਣ ਭਰਾ ਫੋਨ ਲਾਵੇ ਫਿਰ ਵੀ ਥੋੜਾ ਬਹੁਤਾ ਮਾਨ ਤਾਨ ਕਰ ਦਾਂਗੇ ਮੌਕੇ ਤੇ। ਹਾਂਜੀ, ਮੋੜਦੇ ਨਹੀਂ।
ਕਿਆ ਬਾਤ ਆ ਜੀ। ਤਾਂ ਵੇਖੋ ਵੀਰੇ, ਤਿੰਨ ਪਸ਼ੂ ਵੀਰੇ ਕੋਲੇ, ਤਿੰਨ ਦੇ ਤਿੰਨ ਹੀ ਸ਼ਾਨਦਾਰ, ਰੇਟ ਜਾਇਜ਼ ਐ, ਥਣ ਲੇਵੇ ਵਧੀਆ ਲੱਗੇ ਨੇ।
ਟੇਢਾ ਦਿਖਾ ਲਓ ਵੀਰ ਜੀ, ਝੋਟੀ ਦੀਆਂ ਸਫਾਈਆਂ,
ਤੇ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਤਾਜ਼ੀਆਂ ਸੂਈਆਂ ਵੀ ਚੰਗੀਆਂ ਟੌਪ ਕਲਾਸ ਨੇ, ਨੀਲੀ ਰਾਵੀ ਚ ਆ। ਵੇਖੋ ਵੀਰਿਓ, ਤਾਂ ਰੇਟ ਜਾਇਜ਼ ਆ।
ਟੇਢਾ ਕੱਟ ਵੀਰ ਜੀ ਆ ਵੇਖੋ,
ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਹੋ ਜੂ। ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਵੀਰਿਓ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵੀਰੇ ਵਿਖਾਲੀ ਜਾਵੇ ਜੀ।
ਸਫਾਈਆਂ ਵੇਖੋ ਜੀ।
ਤਾਂ ਵੀਰੇ ਐਡਰੈਸ ਇੱਕ ਵਾਰੀ ਆਪਣਾ ਬੋਲੀ।
ਐਡਰੈਸ ਵੀਰ ਜੀ ਆਪਣਾ ਪਿੰਡ ਹਰਦਰਵਾਲ ਜੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ, ਤੇ ਫੋਨ ਨੰਬਰ ਚੁਰਾਸੀ ਤਿੰਨ ਚੁਹੱਤਰ ਤੇ ਬਾਈ ਨੌ ਪੱਚੀ।
ਹਾਂਜੀ ਠੀਕ ਹੈ। ਸਸ ਬਹੁਤ ਸੋਹਣੀ ਝੋਟੀ ਹੈ ਵੀਰੇ, ਕੋਈ ਸ਼ੱਕ ਨਹੀਂ, ਰੇਟ ਜਾਇਜ਼ ਆ, ਨਿੱਕੇ ਨਿੱਕੇ ਮੁੱਲ ਆ।
ਇਹਦਾ ਵੀ ਜੀ ਟੇਢਾ ਕੱਟ ਵੇਖੋ ਝੋਟੀ ਦਾ। ਹਾਂਜੀ, ਬਹੁਤ ਸਫਾਈ ਝੋਟੀ ਦੀ। ਹਾਂਜੀ ਵੀਰ ਜੀ, ਨਿੱਕੇ ਨਿੱਕੇ ਮੁੱਲ ਆ ਤੁਹਾਨੂੰ ਪਤਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।